ਲਓ ਵੀ, ਔਖੇ ਸੌਖੇ ਨਾਲ ਰਾਤ ਤਾਂ ਅਸੀਂ ਕੱਢ ਲਈ। ਦਿਨ ਚੜਿਆ, ਕਾਂ ਬੜੇ ਬੋਲਦੇ ਨੇ ਬਾਹਰ, ਬੱਦਲ ਲੱਗਦਾ ਮੈਨੂੰ ਬਾਹਰ ਅੱਜ। ਸਨੋਫਾਲ ਹੋਇਆ ਰਾਤ, ਫਿਰ ਉਹ ਦੇਖੋ ਪਿਆ।
ਜਦੋਂ ਅਸੀਂ ਟੈਂਟ ਦੀਆਂ ਜਿੱਪਾਂ ਖੋਲ੍ਹੀਆਂ ਤਾਂ ਜਿਹੜਾ ਬਾਹਰਲਾ ਨਜ਼ਾਰਾ ਸੀਗਾ ਉਹ ਦੇਖਣ ਵਾਲਾ ਸੀਗਾ ਵੀ ਕਿਆ ਹੀ ਬਾਤਾਂ। ਸੂਰਜ ਨਿਕਲਣ 'ਤੇ ਨਿਕਲਣ ਲਈ ਤਿਆਰ ਸੀਗਾ ਅਤੇ ਬਹੁਤ ਸੋਹਣੀ ਰੌਸ਼ਨੀ ਪਹਾੜਾਂ ਦੇ ਵਿੱਚੋਂ ਮਤਲਬ ਨਿਕਲ ਕੇ ਆ ਰਹੀ ਸੀ ਅਲੱਗ ਅਲੱਗ ਰੰਗ ਦੀ। ਅਤੇ ਉਹ ਜਿੰਨਾ ਨਜ਼ਾਰਾ ਦੇਖ ਨੰਗੀਆਂ ਅੱਖਾਂ ਨਾਲ ਦੇਖਣ ਦਾ ਸੀ ਨਾ, ਉਹ ਸ਼ਾਇਦ ਫੋਨ ਦੇ ਵਿੱਚ ਰਿਕਾਰਡ ਨਹੀਂ ਹੋ ਪਾਇਆ। ਅਤੇ ਟੈਂਪਰੇਚਰ ਵੀ ਉੱਥੋਂ ਦਾ ਸੀਗਾ ਮਾਈਨਸ ਦੋ ਤੱਕ ਦਾ, ਠੰਡ ਬਹੁਤ ਜ਼ਿਆਦਾ ਸੀਗਾ ਅਤੇ ਸੰਦੀਪ ਤੋਂ ਆਹ ਇਕੱਠਾ ਵੀ ਨਹੀਂ ਹੋ ਰਿਹਾ ਸੀਗਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਦੋਂ ਫੋਲਡ ਹੋਣ ਫੋਲਡ ਮਤਲਬ ਕਰਨ ਦੇ ਵਿੱਚ ਵੀ ਉਹਨੂੰ ਪ੍ਰੋਬਲਮ ਆਉਂਦੀ ਸੀਗੀ। ਸੋ ਹੌਲੀ ਹੌਲੀ ਅਸੀਂ ਕਰਕੇ ਜਦੋਂ ਟੈਂਟ ਖੋਲ੍ਹਿਆ ਤਾਂ ਬਾਹਰ ਦੇਖਿਆ ਕਿ ਬਰਫ਼ ਥੋੜ੍ਹੀ ਜਿਹੀ, ਮਤਲਬ ਜਿਹੜੀ ਰਾਤ ਮੀਂਹ ਕਣੀ ਪਈ ਸੀ ਉਹ ਵੀ ਜੰਮ ਗਈ ਸੀਗੀ ਅਤੇ ਉਹਦੇ ਡਲੇ ਬਣੇ ਪਏ ਸੀ, ਮੀਂਹ ਬਰਫ਼ ਬਣੀ ਪਈ ਸੀ ਬੇਸਿਕਲੀ ਇੱਕ। ਤਾਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਸਾਹਮਣੇ ਦੇਖਦੇ ਹੋ ਤੁਸੀਂ, ਹੁਣ ਰੰਗ ਹੋਰ ਆ ਅਤੇ ਥੋੜ੍ਹੇ ਟਾਈਮ ਬਾਅਦ ਉਹਦਾ ਰੰਗ ਰੈੱਡ ਕਲਰ ਦਾ ਹੋ ਜਾਣਾ। ਉੱਥੋਂ ਸੂਰਜ ਨੇ ਚੜ੍ਹਨਾ ਅਤੇ ਜਿਹਨੂੰ ਦੇਖਣ ਲਈ ਅਸੀਂ ਇੰਨੀ ਔਖੀ ਰਾਤ ਕੱਢੀ ਤਾਂ ਫਾਈਨਲੀ ਉਹ ਸਮਾਂ ਆ ਗਿਆ ਸੀਗਾ। ਅਤੇ ਕਾਂ ਬੋਲਦੀ ਸੀ, ਕਾਂ ਇੱਦਾਂ ਦੀ ਆਵਾਜ਼ ਕੱਢਦੇ ਜਿਵੇਂ ਉਹਦਾ ਨਾ ਬੋਲ ਬੈਠਿਆ ਹੁੰਦਾ। ਸੋ ਆਹ ਦੇਖੋ ਸਾਹਮਣੇ ਬਰਫ਼ ਪਈ ਆ, ਟੁਕੜੇ ਨਿੱਕੇ ਨਿੱਕੇ ਸਨੋ ਦੇ, ਮਤਲਬ ਜੰਮ ਗਿਆ। ਅਤੇ ਫਿਰ ਮੈਂ ਨਿਕਲਿਆ ਟੈਂਟ 'ਚੋਂ ਬਾਹਰ, ਮੈਂ ਕਿਹਾ ਵੀ ਮੈਂ ਚੱਲਿਆ ਬਾਹਰ ਬੈਠਣ।
ਹਾਂ,
ਕੁਰਸੀਆਂ ਸਾਡੀਆਂ ਡਾਹੀਆਂ ਹੋਈਆਂ ਸੀਗੀਆਂ, ਪਰ ਪਹਿਲਾਂ ਮੈਂ ਸੋਚਿਆ ਉਹਨੂੰ ਮੈਂ ਚਾਹ ਲਈ ਆਵਾਜ਼ ਮਾਰਾਂ।
ਰੌਣਕ
ਆਹ ਤੁਸੀਂ ਆਪ ਹੀ ਸੁਣ ਲਿਓ।
ਓ ਚਾਹ ਦੇ ਜਾ, ਰੌਣਕ ਚਾਹ ਆ ਜਾ।
ਉਹਨੂੰ ਕਿਹਾ ਚਾਹ ਵੱਧ ਹੀ ਲੈ ਆਈ।
ਲੈ ਆਂਦੀ, ਆ ਗਿਆ। ਠੰਡ ਬਹੁਤ ਲੱਗਦੀ ਆ ਤੇ ਚਾਹ ਨੂੰ ਮੈਂ ਕਹਿਤਾ ਇੱਥੇ ਚਾਹ ਲੈ ਕੇ ਆਉਂਦਾ। ਤੇ ਹੁਣ ਜਿਹੜਾ ਸੂਰਜ ਆ ਆਲਮੋਸਟ ਨਿਕਲਦਾ ਆਇਆ, ਪਰ ਬੱਦਲਾਂ ਨੇ ਇਹਨੂੰ ਕਵਰ ਕੀਤਾ ਹੋਇਆ। ਮੇਰੀ ਬੋਲ ਵੀ ਮੇਰਾ ਠੰਡ ਨਾਲ ਉਹ ਹੁੰਦਾ ਆ, ਫੜਫੜਾਉਂਦੇ ਆ, ਮਤਲਬ ਪ੍ਰੋਪਰ ਬੋਲ ਨਿਕਲਦਾ ਨਹੀਂ ਮੂੰਹ ਚੋਂ, ਤੁਤਲਾ ਬੋਲਦਾ ਬੇਸਿਕਲੀ। ਜੀਭ ਮੋਟੀ ਹੋਈ, ਨੱਕ ਵੀ ਐਨ ਲਾਲ ਹੋਇਆ ਪਿਆ, ਪਰ ਨਜ਼ਾਰਾ ਬਹੁਤ ਆ, ਇੰਨਾ ਸੋਹਣਾ ਲੱਗਦਾ ਨਾਲ ਦਾ ਵੀ ਮਤਲਬ ਬੰਦਾ ਕਹਿੰਦਾ ਜੇ ਠੰਡ ਘੱਟ ਹੋਵੇ ਇੱਥੇ ਹੀ ਰਹਿ ਜਾਵੇ। ਤੇ ਸੰਦੀਪ ਤਾਂ ਅੱਜ
ਹਿੰਮਤ ਮਾਰ ਕੇ ਆ ਗਿਆ ਮੈਂ ਬਾਹਰ। ਠੰਡ ਬਹੁਤ ਆ ਹਲੇ ਵੀ, ਖੂਨ ਜਮਾਉਣ ਵਾਲੀ ਠੰਡ ਹੈ, ਖੂਨ ਜੰਮਣ ਵਾਲੀ ਠੰਡ ਜਿਵੇਂ ਹੁੰਦੀ ਨਾ, ਉਹ ਹੈ। ਬਸ ਉਹਦੇ ਚੱਕਰਾਂ 'ਚ ਉਹਦੇ ਚੱਕਰਾਂ 'ਚ ਫਿਰਦੇ ਅਸੀਂ, ਉਹਦੇ ਚੱਕਰਾਂ 'ਚ।
ਸੱਜ ਵਿਆਹੀ ਵਾਂਗੂ ਘੁੰਡ ਕੱਢ ਕੇ ਬਹਿ ਗਿਆ, ਉਹ ਬਾਹਰ ਨਹੀਂ ਆ ਰਿਹਾ।
ਆਊਗਾ।
ਕੋਈ ਨਹੀਂ, ਤੂੰ ਕਿੰਨਾ ਚਿਰ ਰਹੇਗਾ, ਪਰ ਤੈਨੂੰ ਰਿਕਾਰਡ ਕਰਾਂਗੇ।
ਲਓ, ਉਸ ਤੋਂ ਬਾਅਦ ਅਸੀਂ ਦੋਨਾਂ ਨੇ ਡਾਹੀਆਂ ਕੁਰਸੀਆਂ ਅਤੇ ਬੈਠੇ ਸੂਰਜ ਦੀ ਪਹਿਲੀ ਕਿਰਨ ਨੂੰ ਦੇਖਣ ਦੇ ਲਈ, ਅਤੇ ਬਹੁਤ ਸੋਹਣਾ ਮਾਹੌਲ ਸੀਗਾ ਅਤੇ ਉੱਥੇ ਦੀ ਜਿਹੜੀ ਹਵਾ ਸੀ ਉਹ ਮਤਲਬ ਫੀਲ ਕਰਨ ਵਾਲੀ ਸੀ, ਠੰਡੀ ਅਤੇ ਤੁਹਾਨੂੰ ਨਿੱਘ ਵੀ ਦੇ ਰਹੀ ਸੀ ਅਤੇ ਠੰਡ ਵੀ ਸੀਗੀ, ਅਤੇ ਸਾਹਮਣੇ ਸੂਰਜ ਦੀਆਂ ਕਿਰਨਾਂ ਨਿਕਲ ਆਈਆਂ ਸੀਗੀਆਂ।
ਕਰੋ ਵੀ ਸੱਜਣੋ ਸੂਰਜ ਦੇਵਤਾ ਦੇ ਦਰਸ਼ਨ।
ਦੇਖੋ ਬੱਦਲਾਂ ਦੇ ਵਿੱਚ ਦੀ ਉਹ ਕਿਵੇਂ
ਥੋੜਾ ਜਿਹਾ ਕੰਮ ਗਲਤ ਹੋ ਗਿਆ ਯਾਰ,
ਉੱਪਰ ਜਾ ਕੇ ਨਿਕਲਿਆ, ਪਰ
ਰੌਸ਼ਨੀ ਖਿਲਰਦੀ ਸੀਗੀ ਅਤੇ
ਆਲਰੇਡੀ ਨਿਕਲ ਗਿਆ
ਕੋਈ ਨਹੀਂ, ਆ ਲੈਣ।
ਹੌਲੀ ਹੌਲੀ ਕਰਕੇ ਉਹ ਰੌਸ਼ਨੀ ਵੱਧਦੀ ਗਈ, ਅਤੇ ਜਿਹੜਾ ਮਤਲਬ ਰਾਤ ਅਸੀਂ ਔਖੀ ਕੱਟੀ ਸੀ ਉਹਦਾ ਉਹਦੀ ਭਰਪਾਈ ਪੂਰੀ ਹੋ ਰਹੀ ਸੀ। ਸੋ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ। ਬਸ ਉੱਥੇ ਜਾ ਕੇ ਇੱਕ ਚੀਜ਼ ਦਾ ਖਿਆਲ ਜ਼ਰੂਰ ਰੱਖਿਓ ਕਿ ਆਂਡਾ, ਮੀਟ, ਸ਼ਰਾਬ ਤੋਂ ਪਰਹੇਜ਼ ਰੱਖਿਓ, ਕਿਉਂਕਿ ਇਹਨਾਂ ਦੇ ਧਰਮ ਦਾ ਖਿਆਲ ਰੱਖਣਾ ਵੀ ਸਾਡਾ ਫਰਜ਼ ਆ, ਜਿਵੇਂ ਅਸੀਂ ਹੋਰਾਂ ਸਾਡੇ ਧਰਮਾਂ ਦਾ ਖਿਆਲ ਰੱਖਦੇ ਨੇ।
ਘੱਟੋ ਘੱਟੋ ਧੁੱਪ ਪੈਣ ਲੱਗੀ।
ਸੋ ਇਹਨਾਂ ਦੀ ਮਨਾਹੀ ਹੈ ਕਿ ਸਾਡੇ ਦੇਵੀ ਦੇਵਤੇ ਉਹ ਗੁੱਸੇ ਹੋ ਜਾਂਦੇ ਨੇ, ਸਾਡੀ ਸੇਬ ਦੀ ਫਸਲ ਵਧੀਆ ਨਹੀਂ ਹੁੰਦੀ।
ਬਾਕੀ ਇਹ ਵੀ ਚੜ ਗਿਆ ਨਾ ਇੱਧਰ ਤਾਂ ਕਲੀਅਰ ਆ ਸਭ ਕੁਝ।
ਸੋ ਜ਼ਰੂਰੀ ਵੀ ਆ ਪਰੰਪਰਾਵਾਂ ਦੇ ਵਿੱਚ ਰਹਿਣਾ, ਅਤੇ ਬਾਕੀ ਹਰ ਇੱਕ ਦੀ ਆਪਦੀ ਆਪਦੀ ਸਮਝ ਆ, ਹੈ ਨਾ।
ਜਦ ਧੁੱਪ ਪੈਣ ਸਾਰੀ ਠੰਡ ਘੱਟ ਜਾਂਦੀ। ਕਮਾਲ ਦੀ ਗੱਲ ਇਹ ਆ ਪਹਾੜਾਂ ਦੀ।
ਅਤੇ ਵਧੀਆ ਮਾਹੌਲ ਸੀਗਾ, ਅਤੇ ਇੱਕ ਵਾਰੀ ਜੇ ਤੁਹਾਡਾ ਟਾਈਮ ਲੱਗਦਾ ਤਾਂ ਚਾਂਸਲ ਪਾਸ ਹਿਮਾਚਲ ਦੇ ਵਿੱਚ ਜ਼ਰੂਰ ਜਾ ਕੇ ਆਓ, ਅਤੇ ਚੰਗੇ ਚੰਗੇ ਬੰਦੇ ਮਿਲਣਗੇ ਅਤੇ ਵਧੀਆ ਬਿਹੇਵੀਅਰ ਮਿਲੂਗਾ।
ਰਿਫਰੈਸ਼ ਤੇ ਜਿਹੜੀਆਂ ਕੁਰਸੀਆਂ ਦੇ ਲਾਗੇ ਆ ਉੱਤੇ ਬਰਫ਼ ਹਨਾ
ਮਤਲਬ ਕਦੇ ਕਦੇ ਤੁਸੀਂ ਇਹ ਕਹੋਗੇ ਵੀ ਸਾਨੂੰ ਓਵਰ ਮਿਲ ਰਿਹਾ, ਵੀ ਰਿਸਪੈਕਟ ਓਵਰ ਮਿਲ ਰਹੀ ਹੈ, ਕਿਤੇ ਓਵਰ ਮਿਲ ਰਹੀ ਆ, ਕਿਤੇ ਕੋਈ ਗੜਬੜ ਤਾਂ ਨਹੀਂ, ਪਰ ਉਹਨਾਂ ਦਾ ਸੁਭਾਅ ਹੀ ਇੱਦਾਂ ਦਾ, ਕਿਉਂਕਿ ਇਹ ਹੈਗੇ ਟੂਰਿਸਟ ਪਲੇਸ ਆ ਅਤੇ ਉਹਨਾਂ ਨੂੰ ਚੰਗਾ ਬੋਲਣਾ ਪੈਂਦਾ।
ਉਹ ਸੀ ਕਹਿੰਦਾ ਮੰਗਲ, ਕਹਿੰਦਾ ਸੂਰਜ ਚੰਦਰਮਾ ਦੇ ਨੇੜੇ ਆ, ਕਹਿੰਦਾ ਮੰਗਲ ਗ੍ਰਹਿ ਜਿਹੜਾ ਉਹਦੇ ਚੰਦ
ਪਰ ਹਾਂ, ਜ਼ਰੂਰ ਖਿਆਲ ਵੀ ਰੱਖਿਓ, ਕਈ ਵਾਰੀ ਥੋੜ੍ਹੇ ਜਿਹੇ
ਹਨਾ ਯਾਰ ਹਨਾ।
ਮੂਨ ਦੇ ਨੇੜੇ ਆ, ਕਹਿੰਦਾ ਉੱਥੇ ਟੈਂਪਰੇਚਰ ਘੱਟ ਹੋਊਗਾ।
ਵਿੱਚ ਵਿੱਚ ਜਿਵੇਂ ਕਹਿ ਲਓ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਅਤੇ ਉੱਦਾਂ ਦੇ ਵੀ ਲੋਕ ਮਿਲ ਸਕਦੇ ਨੇ।
ਮੂਨ ਸਾਲਾ ਬਰਫ਼ ਦਾ ਗੋਲਾ।
ਸੋ ਹਰ ਇੱਕ ਦਾ ਆਪਦਾ ਆਪਦਾ ਸੁਭਾਅ ਹੁੰਦਾ।
ਇਹ ਸੂਰਜ ਸਾਡੇ ਸੱਜਣਾ ਦੇ ਸ਼ਹਿਰ ਤੋਂ ਆਇਆ ਹੋਇਆ।
ਸੋ ਦੇਖੋ ਤੁਸੀਂ, ਮੈਂ ਤੁਹਾਨੂੰ ਇੱਕ ਹੋਰ ਰੰਗ ਬਦਲਦਾ ਦਿਖਾ ਰਿਹਾ, ਸੂਰਜ ਨੇ ਕਿੱਦਾਂ ਰੰਗ ਬਦਲਿਆ ਦੇਖੋ।
ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਕਿਰਨਾਂ ਪਹਾੜਾਂ ਤੇ ਟਕਰਾ ਕੇ ਉੱਪਰ ਨੂੰ ਨਿਕਲ ਰਹੀਆਂ ਨੇ, ਸ਼ਾਇਦ ਤੁਸੀਂ ਦੇਖ ਸਕਦੇ ਹੋ।
ਇਹ ਸਵੇਰ ਦੀ ਵੀਡੀਓ ਆ, ਜਦੋਂ ਅਸੀਂ ਉੱਠੇ ਹੀ ਸੀਗੇ ਅਤੇ ਉਦੋਂ ਇਹਨੇ ਨਾ ਗੋਲਡਨ ਕਲਰ ਸ਼ੁਰੂ ਕੀਤਾ ਸੀ, ਦੇਖੋ।
ਇਹ ਉਹ ਦੇਖੋ, ਇਹ ਆਹ ਇੱਥੇ ਤੋਂ ਨਿਕਲੀ ਨੇ ਉੱਪਰ ਨੂੰ, ਜਿੱਥੇ ਕੌਣ ਲੰਘਿਆ ਹੁਣ। ਹੁਣ ਸੂਰਜ ਨਿਕਲਣ ਵਾਲਾ
ਸੋ ਇਹ ਸੀਗਾ ਮਤਲਬ ਰੰਗ ਦਾ ਗੋਲਡਨ ਗੋਲਡਨ ਨਿਕਲਿਆ ਸੀ ਉੱਥੋਂ, ਅਤੇ ਬੜਾ ਹੀ ਸੋਹਣਾ ਲੱਗ ਰਿਹਾ ਸੀ ਮਾਹੌਲ।
ਰਿਹਾ ਨਜ਼ਾਰਾ।
ਅਤੇ ਇੱਕ ਵਾਰੀ ਜ਼ਰੂਰ ਜਾ ਕੇ ਆਇਓ ਅਤੇ ਇਸ ਜਗ੍ਹਾ ਦਾ ਆਨੰਦ ਮਾਣਿਓ।
ਬਾਕੀ ਹੁਣ
Thank you.
ਹਾਂ, ਤੇ ਸੰਦੀਪ ਨੇ ਮੈਨੂੰ ਕਿਹਾ, ਕਹਿੰਦਾ ਹੁਣ ਮੰਗਲ ਤੇ ਟੈਂਪਰੇਚਰ ਘੱਟ ਹੋਊਗਾ। ਮੈਂ ਕਿਹਾ ਅੱਛਾ। ਕੌਣ ਨੇ ਆ ਕੇ ਆਪਣੀ
ਕਾਂ ਬਾਬੂ ਕਿੱਡਾ ਪਲਿਆ,
ਕਾਂ ਹੋਣੀ ਦੇਖ ਹੈਂ, ਬਦਾਮ ਖਾਂਦੇ ਨੇ ਅਗਲੇ, ਸਿਓ ਖਾਂਦੇ ਨੇ। ਉਹਨਾਂ ਦੀ ਆਵਾਜ਼ ਬੈਠੀ ਪਈ ਹੈ ਇਹਨਾਂ ਦੀ, ਪਰ ਬੋਲ ਬੋਲ ਕੌਂ ਕੌਂ, ਉਹ ਆਵਾਜ਼ ਸਾਲਿਆਂ ਦੀ ਫਰਕ ਆ, ਦੇਖ ਲੈ ਸੀ ਤੂੰ।
ਠੰਡੇ ਸੇਬ ਖਾ ਕੇ
ਆਪਣੇ ਵਾਲੇ ਸਾਲੇ ਬੋਲਦੇ ਨੇ ਕਾਂ ਕਾਂ, ਇਹ ਬੋਲ ਕਾਂ ਕਾਂ, ਪੂਰੇ ਬੇਸ ਬਣਾ ਕੇ ਬੋਲਦੇ ਨੇ।
ਵੀ ਬਣਾ ਕੇ ਨੀ ਇੱਥੋਂ ਮਤਲਬ ਸੇਬ ਸੂਬ ਜਿਵੇਂ ਠੰਡੇ ਖਾ ਲਏ
ਸੇਬ ਤਾਂ ਬਹੁਤ ਕੱਟ ਕੇ ਦਿੰਦੇ ਨੇ ਮੰਮੀ ਇਹਨਾਂ ਦੀਆਂ।
ਨਾ, ਇੱਦਾਂ ਸਿੱਧੇ ਦਰਖਤਾਂ ਤੋਂ ਖਾਂਦੇ ਹੋਣੇ ਯਾਰ, ਟੁਕ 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 ਕਰਕੇ।
ਲੈ ਤੋਤੇ ਨੇ ਇਹ ਕੌਣ ਨੇ ਨਾ।
ਅਸੀਂ ਨਹੀਂ ਖਾਂਦੇ।
ਉਹ ਦੇਖ ਉੱਧਰ ਦੇ ਸਨਰਾਈਜ਼ ਹੋ ਰਿਹਾ, ਰੇਜ਼ ਆ ਚੁੱਕੀਆਂ ਨੇ।
ਬਾਬੇ, ਉਹ ਕਿਆ ਨਜ਼ਾਰਾ, ਦੇਖਣ ਲਾਇਕ ਨਜ਼ਾਰਾ ਇਹ ਬਾਈ। ਇਹਦੇ ਹੀ ਪੱਟੇ ਹੋਏ ਇੱਥੇ ਤੱਕ ਪਹੁੰਚ ਗਏ ਰਾਤ ਜਿਹੜੀ ਕੱਢ ਗਏ ਸੀ।
ਹਾਂ ਯਾਰ, ਕਿਆ ਹਨਾ, ਦੇਖੀ ਐਂ ਲੱਗ ਰਿਹਾ ਨਾ ਕੋਈ ਪਿੱਛੋਂ ਮਤਲਬ ਉੱਗ ਰਹੀ ਹੈ ਚੀਜ਼।
ਹਾਂ, ਇਹ ਟਾਰਚ ਲਈ ਖੜਾ।
ਹਾਂ ਹਾਂ।
ਹੋਰ ਜ਼ੂਮ ਕਰਕੇ ਦੇਖੀਏ ਜੇ ਦਿਖਦਾ ਆ। ਹਾਂ ਓਏ, ਉਹ ਦੇਖੋ ਬਾਈ, ਇੱਥੋਂ ਨਿਕਲਣਾ। ਦੇਖ ਬਾਈ, ਆਇਆ ਉਹ ਭਰਾਵਾ ਆਇਆ ਤੇ।